ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਵਿੱਚ ਮਿੰਨਾ ਮਿੰਨੀ ਕਣੀ ਪੈ ਰਹੀ ਹੈ ਜੀ, ਦੇਖੋ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰੋ ਭਾਈ, ਕਣੀਆਂ ਰੁਕ ਜਾਣ ਔਰ ਮੰਡੀਆਂ ਵਿੱਚ ਕਣਕਾਂ ਪਈਆਂ ਹੋਈਆਂ, ਵਿਚਾਰਿਆਂ ਦਾ ਨੁਕਸਾਨ ਹੋ ਸਕਦਾ ਏ। ਇਸ ਕਰਕੇ ਭਾਈ ਸਾਰਿਆਂ ਅੱਗੇ ਬੇਨਤੀ ਅਰਦਾਸ ਕਰੋ ਕਿ ਮਿੰਨੀ ਮਿੰਨੀ ਜਿਹੜੀ ਕਣੀ ਪੈ ਰਹੀ ਹੈ, ਨੁਕਸਾਨ ਹੋ ਰਿਹਾ ਹੈ ਕਣਕਾਂ ਨੂੰ ਔਰ ਲੋਕਾਂ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਕਣਕਾਂ ਖਰਾਬ ਹੋ ਰਹੀਆਂ ਨੇ ਅਤੇ ਇਸ ਕਰਕੇ ਭਾਈ ਰੱਬ ਨੂੰ ਅਰਦਾਸ ਕਰਨੀ ਚਾਹੀਦੀ ਆ ਰੱਬ ਅੱਗੇ ਕਿ ਭਾਈ ਕਣਕਾਂ ਪਈਆਂ ਨੇ ਬਾਹਰ ਕੱਢੀਆਂ ਔਰ ਮੰਡੀਆਂ ਵਿੱਚ ਰੁਲ ਜਾਣਗੀਆਂ। ਇਸ ਕਰਕੇ ਸਾਰੀਆਂ ਦੀਆਂ ਕਣਕਾਂ ਨੂੰ ਨੁਕਸਾਨ ਹੋ ਸਕਦਾ ਹੈ ਔਰ ਇਸ ਕਰਕੇ ਭਾਈ ਅਰਦਾਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਇਹ ਮੀਂਹ ਰੁਕ ਜਾਵੇ ਔਰ ਕਣਕਾਂ ਸਾਫ਼ ਹੀ ਰਹਿ ਜਾਣ।